ਇਸ ਵੇਲੇ ਦੀ ਬੜੀ ਵੱਡੀ ਬ੍ਰੇਕਿੰਗ ਤੁਹਾਡੇ ਨੂੰ ਦਿਖਾ ਰਹੇ ਹਾਂ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ Kharar ਫਲਾਈਓਵਰ ਦੇ ਉੱਤੇ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਹਿਮਾਚਲ ਬੱਸ ਦੇ ਉੱਤੇ ਹਮਲਾ ਕੀਤਾ ਗਿਆ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਮੌਕੇ ਤੇ ਬੱਸ ਤਾਂ ਇੱਥੇ ਮੌਜੂਦ ਨਹੀਂ ਹੈ, ਬੱਸ ਨੂੰ ਵਾਪਸ ਲੈ ਗਏ ਹੋਏ ਹੈ। ਤੁਹਾਨੂੰ ਦਿਖਾ ਸਕਦੇ ਹਾਂ ਕਿ ਕਿੱਦਾਂ ਮੌਕੇ ਤੇ ਪੂਰੇ ਕੱਚ ਕੱਚ ਹੋ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਪੂਰੇ ਕੱਚ ਦੀ ਵੀਡੀਓ ਦਿਖਾਈ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਦੱਸਿਆ ਜਾ ਰਿਹਾ ਹੈ ਦੱਸਿਆ ਜਾ ਰਿਹਾ ਕਿ ਦੋ ਦੋ ਤਿੰਨ ਨੌਜਵਾਨ ਸੀਗੇ ਜਿਹੜੇ ALTO ਕਾਰ ਦੇ ਵਿੱਚ ਆਏ ਸੀਗੇ। ਉਹਨਾਂ ਨੇ ਮੂੰਹ ਆਪਣੇ ਬੰਨੇ ਹੋਏ ਸੀਗੇ। ਜਿੱਦਾਂ ਹੀ ਹਿਮਾਚਲ ਦੀ ਬੱਸ ਫਲਾਈਓਵਰ ਤੋਂ ਚੜ੍ਹਦੀ ਹੈ ਤੇ ਇੱਥੇ ਉਹਦੇ ਰੋਕ ਕੇ ਉਹਦੇ ਪੱਥਰ ਮਾਰੇ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਦੀ ਬੱਸ ਦੇ ਜਿਹੜਾ ਫਰੰਟ ਸ਼ੀਸ਼ਾ ਉਹ ਸਾਰਾ ਤੋੜ ਦਿੱਤਾ ਜਾਂਦਾ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਮੌਕੇ ਤੇ ਅਸੀਂ ਮੌਜੂਦ ਹਾਂ ਉਸ ਥਾਂ ਦੇ ਉੱਤੇ ਜਿੱਥੇ ਇਹ ਸਾਰਾ ਵਾਪਰਾ ਹੋਇਆ। ਅਸੀਂ ਮੌਕੇ ਤੇ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਪੂਰੀ ਰੋਡ ਦੇ ਉੱਤੇ ਕੱਚ ਕੱਚ ਹੋਇਆ ਪਿਆ ਹੈ। ਤੁਸੀਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲੇ ਤੱਕ ਇਹ ਨਹੀਂ ਪਤਾ ਲੱਗਾ ਕਿ ਕੋਈ ਨਿੱਜੀ ਨੁਕਸਾਨ ਹੋਇਆ ਕਿ ਨਹੀਂ ਹੋਇਆ, ਪਰ ਮੌਕੇ ਦੀਆਂ ਤਸਵੀਰਾਂ ਇਹੀ ਹੈ ਕਿ ਇੱਥੇ Kharar ਫਲਾਈਓਵਰ ਹਾਈਵੇ ਦੇ ਉੱਤੇ ਹਿਮਾਚਲ ਦੀ ਬੱਸ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਹੈ। ਇਹ ਦਿਨੋਂ ਦਿਨ ਜਿਹੜਾ ਇਹ ਵਿਰੋਧ ਹੈ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਕਦੀ ਹਿਮਾਚਲ ਵਾਲੇ ਪੰਜਾਬੀਆਂ ਨੂੰ ਮਾਰ ਕੁੱਟ ਕਰਦੇ ਆ ਤੇ ਕਈ ਵਾਰ ਹੁਣ ਅਣਪਛਾਤੇ ਵਿਅਕਤੀ ਸੀ, ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਪੰਜਾਬੀ ਸੀ ਜਾਂ ਕੌਣ ਸੀਗੇ। ਦੱਸਿਆ ਜਾ ਰਿਹਾ ALTO ਕਾਰ ਦੇ ਵਿੱਚ ਆਏ ਸੀਗੇ, ਇੱਥੇ ਆ ਕੇ ਉਹਨਾਂ ਨੇ ਬੱਸ ਨੂੰ ਰੋਕ ਕੇ ਫਲਾਈਓਵਰ ਤੇ ਜਿੱਦਾਂ ਹੀ ਉਹ ਚੜ੍ਹਦੀ ਹੈ ਰੋਕ ਕੇ ਮੌਕੇ ਤੇ ਪੱਥਰ ਮਾਰੇ ਜਾਂਦੇ ਤੇ ਉਹਦਾ ਸਾਰਾ ਸ਼ੀਸ਼ਾ ਤੋੜ ਦਿੱਤਾ ਜਾਂਦਾ ਹੈ।
ਅੱਜ ਸ਼ਾਮ ਨੂੰ Kharar ਫਲਾਈਓਵਰ ਦੇ ਲਾਗੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹਿਮਾਚਲ ਰੋਡਵੇਜ਼ ਦੀ ਬੱਸ ਨੂੰ ਰੋਕ ਕੇ ਸ਼ੀਸ਼ਿਆਂ ਦੀ ਭੰਨਤੋੜ ਕੀਤੀ ਗਈ। ਇਨਫੋਰਮੇਸ਼ਨ ਮਿਲਦੇ ਸਾਰ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤੇ ਮੌਕੇ ਤੇ ਪਹੁੰਚ ਕੇ ਪੈਸੇਂਜਰ, ਕੰਡਕਟਰ ਤੇ ਡਰਾਈਵਰ ਦੀ ਜਿਹੜੀ ਸੇਫਟੀ ਇੰਸ਼ੋਰ ਕੀਤੀ ਗਈ ਤੇ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਆਰੰਭ ਕੀਤੀ ਗਈ ਅਤੇ ਦੋਸ਼ੀਆਂ ਨੂੰ ਜਲਦੀ ਜਿਹੜਾ ਕਾਬੂ ਕਰ ਲਿਆ ਜਾਏਗਾ। ਇਸ ਦੇ ਨਾਲ ਹੀ ਮੇਰੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਹੈ ਕਿ ਕੋਈ ਵੀ ਕਾਨੂੰਨ ਆਪਣੇ ਹੱਥ ਵਿੱਚ ਨਾ ਲਵੇ, ਅਮਨ ਸ਼ਾਂਤੀ ਨੂੰ ਬਰਕਰਾਰ ਰੱਖਿਆ ਜਾਵੇ ਅਤੇ ਜੇਕਰ ਕੋਈ ਵਿਅਕਤੀ ਅਜਿਹੀ ਗਤੀਵਿਧੀ ਨੂੰ ਅੰਜਾਮ ਦਿੰਦਾ ਹੈ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੈਂ ਸੀਗਾ ਤੁਹਾਡੇ ਨਾਲ ਕ੍ਰਿਸ਼ ਵਰਮਾ, ਮੇਰੇ ਨਾਲ ਸੰਦੀਪ ਕੈਮਰਾਮੈਨ।